10-10 ਨੌਜਵਾਨ ਈਮੋਟਰਸਾਈਕਲ 'ਤੇ ਸਵਾਰ ਹੋ ਕੇ ਸ਼ਹਿਰੋਂ ਇਸ ਪਾਸੇ ਨੂੰ ਆ ਰਹੇ ਸੀ ਪੁਲਿਸ ਵਾਲੇ ਵਾਲੀ ਸਾਈਡ ਨੂੰ ਆ ਰਹੇ ਸੀ ਉਹਨਾਂ 'ਚੋਂ ਇੱਕ ਬੰਦਾ ਮੁਸ਼ਕੁਰੀਂਦਾ ਸੀਗਾ ਉਹ ਨਾਕਾ ਯਾਦ ਨੂੰ ਦੇਖ ਕੇ ਰੁਕ ਗਏ ਤੇ 도ੜਨ ਦੀ ਕੋਸ਼ਿਸ਼ ਕੀਤੀ ਇੱਕ ਨੌਜਵਾਨ ਕੋਲੋਂ ਉੱਥੇ ਇੱਕ ਹਥਿਆਰ ਡਿੱਗਿਆ ਬੱਤੀ ਮੁਰਦਾ ਪਿਸਟਲ ਜੋ ਕਿ ਤੁਸੀਂ ਆਪਣੇ ਸਾਹਮਣੇ ਦੇਖ ਸਕਦੇ ਹੋ ਬਟ ਕੋਈ ਇਹਨਾਂ ਦੀ પ્રાਣੀ ਰਜੇਸ਼ ਰੂਪ ਮੈਂ ਜਿਹਨੇ ਕਰਕੇ ਸ਼ਾਇਦ ਇਹਨਾਂ ਸਾਲ ਰੱਖਿਆ ਹੈ ਜੀਤੋ ਜਿਹੜੇ ਕੀ ਮਾਮਲੇ ਇਹ ਦੂਸਰੇ ਮਾਮਲੇ ਚ ਮਾਨੀਨੋ ਗੈਸਸਪੀ ਗੋਰਪੁਰਾ ਸਰ ਵੀ ਰਹਿਨਮਾਈਗੇਟ ਅਸੀਂ ਇੱਕ ਤਾਂ ਨਾਕਾਬੰਦੀ ਇਨਕਰੀਸ ਕੀਤੀ ਹੈ ਤੇ ਇੱਕ ਅਸੀਂ ਨੈਕ ਡੋਮੀਨੇਸ਼ਨ ਪਲਾਨ ਸ਼ੁਰੂ ਕੀਤੇ ਜਿਹਦੇ ਵਿੱਚ ਜੀਓਜ਼ ਦੀ ਨੈਕ ਚੈਕਿੰਗ ਵੀ ਵਧੀ ਹੈ ਤੇ ਐਸਐਚਓ ਵੀ ਰਾਤ ਨੂੰ ਬਾਰ-ਬਾਰ ਰਹਿੰਦੇ ਹੈ ਤੇ ਨਾਕਾਬੰਦੀ ਕਰਦੇ ਹੈ ਇਸੀ ਨਾਕਾਬੰਦੀ ਦੌਰਾਨ 22 ਤੇ 23 ਦਸੰਬਰ ਦੀ ਦਿਵਾਨੀ ਰਾਤ ਦੇ ਵਿੱਚ ਐਸਐਚਓ ਬਨ ਸਟਰੀਟ ਦੀ ਗਾਈਡੈਂਸ ਅੰਦਰ ਬੀਐਸਈ ਰਾਜਿੰਦਰ ਨੇ ਨਾਕਾ ਲਾਇਆ ਹੋਇਆ ਸੀਗਾ ਇਹ ਨਾਕਾ ਲੱਗਿਆ ਹੋਇਆ ਸੀ ਜਿਹੜਾ ਪੁਲਿਸ ਲਾਈਨ ਨੂੰ ਚੌਕ ਰੋਡ ਮੁੜਦੀ ਹੈ ਉਹ ਥਾਂ ਤੇ ਤੇ ਉਸ ਟਾਈਮ ਤੇ ਤਿੰਨ ਨੌਜਵਾਨ ਇੱਕ ਮੋਟਰਸਾਈਕਲ 'ਤੇ ਸਵਾਰ ਹੋ ਕੇ ਸ਼ਹਿਰੋਂ ਇਸ ਪਾਸੇ ਨੂੰ ਆ ਰਹੇ ਸੀ ਪੁਲਿਸ ਲਾਈਨ ਵਾਲੀ ਸਾਈਡ ਨੂੰ ਆ ਰਹੇ ਸੀ ਉਹਨਾਂ 'ਚੋਂ ਇੱਕ ਬੰਦਾ ਮਸ਼ਕੂਏਂਦਾ ਸੀਗਾ ਉਹ ਨਾਕਾ ਨੂੰ ਦੇਖ ਕੇ ਰੁਕ ਗਏ ਤੇ ਦੌੜਨ ਦੀ ਕੋਸ਼ਿਸ਼ ਕੀਤੀ ਇੱਕ ਨੌਜਵਾਨ ਕੋਲੋਂ ਉੱਥੇ ਇੱਕ ਹਥਿਆਰ ਡਿੱਗ ਗਿਆ ਬੱਤੀ ਵਰਗਾ ਪਿਸਤਲ ਹੈ ਜੋ ਕਿ ਤੁਸੀਂ ਆਪਣੇ ਸਾਹਮਣੇ ਦੇਖ ਸਕਦੇ ਹੋ ਤੇ ਪੁਲਿਸ ਨੇ ਬਹੁਤ ਹੀ ਮੁਸਤਕਿਲੀ ਦੇ ਨਾਲ ਉਹਨਾਂ ਨੂੰ ਕਾਬੂ ਕੀਤਾ ਤੇ ਬਾਕੀ ਨੂੰ ਜਾਣੇ ਸੀ ਉਹ ਦੌੜ ਗਏ ਪਰ ਉਸ ਬੰਦੇ ਦੀ ਜੋ ਤਲਾਸ਼ੀ ਲਈ ਗਈ ਤਾਂ ਉਹਦੇ ਕੋਲ ਵੀ ਇੱਕ ਤੇਜ਼ ਤਾਰ ਕਟਾਰ ਜਿਹੜੀ ਕਿ ਤੁਹਾਡੇ ਸਾਹਮਣੇ ਪਈ ਹੈ ਇੱਕ ਤੇਜ਼ ਤਾਰ ਚਾਕੂ ਉਹ ਵੀ ਰਿਕਵਰ ਹੋ ਗਿਆ ਇਹ ਜਿਹੜਾ ਬੰਦਾ ਜਿਸ ਤੋਂ ਰਿਕਵਰੀ ਹੋਈ ਹੈ ਇਹ ਸੁਖਦੀਪ ਸਿੰਘ ਉਸ ਸੁੱਖਾ ਇਹ ਮੁਸਕਵਿਤ ਪਟ ਦਾ ਇਹਦੇ ਨਾਲ ਦੇ ਜਿਹੜੇ ਦੋ ਬੰਦੇ ਆ ਉਹ ਦੌੜ ਗਏ ਆ ਇਹਨਾਂ ਕੋਲੋਂ ਸਾਨੂੰ ਇੱਕ ਤਾਂ ਪਿਸਤਲ ਰਿਕਵਰ ਹੋਈ ਹੈ ਇੱਕ ਕਟਾਰ ਰਿਕਵਰ ਹੋਈ ਹੈ ਪਲੱਸ ਇਹਦਾ ਇੱਕ ਮੋਟਰਸਾਈਕਲ ਹੀਰੋ ਹੰਡਾ ਲੀਵੋ ਨੀਲੇ ਰੰਗ ਦਾ ਉਹ ਰਿਕਵਰ ਹੋਇਆ ਇਸ ਰਿਕਵਰੀ ਤੇ ਅਸੀਂ ਐਫ ਆਰ ਨੰਬਰ 331 ਤੇ ਤਰੀ ਦਿਸ਼ਵੇ ਦਰਜ ਕੀਤੀ ਇਹ 25 ਅਸਲਾ ਐਕ ਤੇ 3 ਜੀਵਨ ਦੋ ਬੀ ਐਨ ਐਸ ਜੋ ਕਿ ਆਈ ਪੀ ਸੀ 34 ਧਾਰਾ ਸੀ ਉਹਦੇ ਤਹਿਤ ਇਹ ਪਰਚਾ ਦਰਜ ਕੀਤਾ ਹੈ ਜਿਹੜੇ ਬਾਕੀ ਦੋ ਦੋਸ਼ੀ ਹੈ ਉਹਨਾਂ ਦੀ ਪੜਤਾਲ ਜਾਰੀ ਹੈ ਵਾਰਦਾਤ ਕਰ ਚੱਲੇ ਸੀ ਕੋਈ ਇਹ ਖਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਕੋਈ ਵਾਰਦਾਤ ਨਹੀਂ ਮੰਨਿਆ ਬਟ ਕੋਈ ਇਹਨਾਂ ਦੀ ਪੁਰਾਣੀ ਰਜਿਸਟ੍ਰੀ ਸ਼ੁਰੂ ਹੋ ਗਈ ਜਿੰਨੇ ਕਰਕੇ ਸ਼ਾਇਦ ਇਹਨਾਂ ਅਸਲਾਕ ਚਾਹੁੰਦੇ ਨੇ ਮਾਈਸ ਰੈਚਿੰਗ ਵੈਰਾ ਕੋਈ ਛੇੜਦਾ ਤਾਂ ਨਹੀਂ ਇਹਨਾਂ ਦਾ ਕਿ ਹਜੇ ਜਿੰਨਾ ਮੁੱਢਲੀ ਤਪਤੀਸ ਤੋਂ ਤਾਂ ਰੰਜਿਸ਼ ਵਾਲੇ ਪਾਸੇ ਲੱਗ ਰਿਹਾ ਸੈਚਰ ਨਹੀਂ ਲੱਗ ਰਿਹਾ ਤੇ ਬਾਕੀ ਜਦੋਂ ਜੋ ਮੋਟਰਸਾਈਕਲ ਵੀ ਉਹ ਜਿਹੜੇ ਬਾਕੀ ਦੋ ਜਣਾਂ ਉਹਨਾਂ ਚ ਇੱਕ ਦੇ ਨਾਂ ਤੇ ਅ ਅਰੈਸਟ ਹੋ ਗਏ ਜੇ ਜੇ ਤੰ ਉਹ ਸੀ ਉਹਨਾਂ ਨੂੰ ਰੌਂਡ ਅਪ ਕਰਦੇ ਤਾਂ ਸਾਨੂੰ ਜ਼ਿਆਦਾ ਕਲੈਕਟਿਵ ਪਰਫਾਈਲ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਜਿਹੜਾ ਮੇਨ ਜਿਹੜਾ ਅਸੀਂ ਬੰਦਾ ਅਰੈਸਟ ਕੀਤਾ ਸੁਖਦੀਪ ਸੁਖਾ ਇਹਦੇ ਤੇ ਕੋਈ ਪੀਐਸਐਫਆਰ ਨਹੀਂ ਹੈ ਬਟ ਬਾਕੀ ਦੋ ਦੀ ਅਜੇ ਕਲੈਰਿਟੀ ਅਰੈਸਟ ਤੋਂ ਬਾਅਦ ਹੀ ਹੋਏ ਨੇ ਨਾਮ ਅੱਗੇ ਕੋਲ ਹੈ ਇੱਕ ਮੁਸ਼ਕਿਲ ਅਕਾਸ਼ ਤੇ ਇੱਕ ਨਵੀਨ ਬਿਸ਼ੰਪੁਰਾ ਡਟਾ ਉਹ ਵੀ ਕ੍ਰਿਮੀਨਲ ਬੈਕਗਰਾਉਂਡ ਉਹਨਾਂ ਦੀ ਕ੍ਰਿਮੀਨਲ ਬੈਕਗਰਾਉਂਡ ਜਿਹੜੀ ਵੈਰੀਫਾਈ ਕਰੀ ਵੈਰੀਫਾਈ ਤੇ ਸਰ ਅਸਲਾ ਜਥੋਂ ਲੈ ਜੀ ਅਸੀਂ ਇਸ ਚੀਜ਼ ਦਾ ਹੋਇਆ ਫੋਲਸਰ ਇਹ ਫਿਲਹਾਲ ਜਦੋਂ ਬਾਕੀ ਬਣੇ ਰਿਸਪੌਂਡ ਹੋਉਂ ਤੋਂ ਬਾਅਦ ਨਹੀਂ ਕਹਿੰਦੇ ਬੋਲਦੇ ਜਿਸ ਤਰ੍ਹਾਂ ਅਸਲਾ ਇਹ ਸਭ ਜਿਹੜਾ ਨੌਜਵਾਨ ਫੜਿਆ ਗਿਆ ਇਹ ਤੋਂ ਬਰਮਤ ਹੋਇਆ ਵਾ ਤੇ ਇਹ ਇਹਨੇ ਆਪ ਨਹੀਂ ਮੰਨਿਆ ਇਹ ਮਤਲਬ ਇਹ ਕਹਿ ਰਿਹਾ ਕਿ ਨਵੀਨ ਨਵਦਾ You're not really